ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਬਹੁਤ ਦਿਨ ਹੋ ਗਏ ਬਣਾਇਆ ਹੀ ਨਹੀਂ ਸੀਗਾ ਤੇ ਅੱਜ ਅਸੀਂ ਜਾ ਰਹੇ ਹਾਂ ਜੋਰੇ ਦੇ ਮਾਮੇ ਕੋਲ ਲੰਡਨ, ਉਹਨੂੰ ਮਿਲਣ। ਇਹਨੇ ਪਹਿਲੀ ਵਾਰ ਮਿਲਣ ਆਇਆ ਉਹਨੂੰ ਤੇ ਫਿਰ ਮੈਂ ਕਿਹਾ ਯਾਦ ਬਣ ਜੂਗੀ ਇੱਕ, ਨਾਲੇ ਬਲੌਗ ਬਣਾ ਲੈਂਦੇ ਆ। ਚਲੋ ਫਿਰ ਆ ਜਾਓ, ਤੁਹਾਨੂੰ ਵੀ ਨਾਲ ਨਾਲ ਦਿਖਾਉਂਦੇ ਆ ਆਪਣਾ ਸਫ਼ਰ। ਆ ਜਾਓ।
Reward priority og passasjerer som reiser med spedbarn eller passasjerer som trenger assistanse.
ਆ ਦੇਖ ਲਓ ਜੀ, ਓਸਲੋ ਦਾ ਏਅਰਪੋਰਟ ਆ ਤੇ ਖਾਲੀ ਪਿਆ ਆ। ਹਾਲੇ ਗਰਮੀਆਂ ਨੂੰ ਜ਼ਿਆਦਾ ਫਿਰ ਟੂਰਿਸਟ ਵਗੈਰਾ ਆਉਂਦੇ ਆ ਘੁੰਮਣ ਘਾਮਣ ਤੇ ਉਦੋਂ ਹੁੰਦਾ ਰਸ਼। ਇੱਥੇ ਤਾਂ ਹੈ ਹੀ ਕੋਈ ਨਹੀਂ ਹਾਲੇ। ਆਪਣੇ ਵਾਲਾ ਨਹੀਂ ਕੰਮ ਹੈਗਾ। ਦਿੱਲੀ ਤਾਂ ਇਸ ਵੇਲੇ ਬੰਦੇ ਤੇ ਬੰਦਾ ਵੱਜਣ ਡਿਆ ਹੁੰਦਾ ਸਵੇਰੇ ਸਵੇਰੇ। ਆਹ ਦੇਖੋ, ਖਾਲੀ ਪਈਆਂ ਕੁਰਸੀਆਂ। ਸਾਡਾ ਹੈਗਾ ਆ ਮੇਗਾ F, ਦੇਖਦੇ ਆ ਕਿੰਨਾ ਇੱਥੇ, F24।
Av sikkerhetsmessige grunner ber vi deg passe på tingene dine, og la bagasjen stå uten tilsyn.
ਆ 8:10 ਤੇ F26।
Attention everyone at Oslo Airport. For security reasons,
ਸਭ ਤੋਂ ਜ਼ਿਆਦਾ ਇਸਤਾਂਬੁਲ ਦਾ ਤੁਰਨਾ ਪੈਂਦਾ, ਲੱਤਾਂ ਰਹਿ ਜਾਂਦੀਆਂ ਉੱਥੇ।
ਨਹੀਂ, ਉਹ ਬਹੁਤ ਵੱਡਾ ਹੈ ਨਾ ਟੂਰ।
ਉਹ ਤਾਂ ਉੱਥੇ ਤਾਂ ਸਾਡਾ ਸੀਗਾ ਵੀ F ਨਹੀਂ, ਸਾਡਾ
ਪਤਾ ਨਹੀਂ ਕੀ ਸੀਗੇ, ਬਹੁਤ ਲੰਬੇ। ਉਹ ਫਿਰ ਉਹ ਇੱਥੇ ਪਤਾ ਗੱਲ, ਉੱਥੇ ਬਹੁਤ ਬਿਜੀ ਏਅਰਪੋਰਟ ਆ ਨਾ ਉਹ। ਉਹ ਸੈਂਟਰ ਆਫ ਕੀ ਆ, ਦੁਨੀਆ ਦਾ ਸੈਂਟਰ ਆ ਉਹ। ਹਾਂ, ਤਰਕੀ।
ਕਿੰਨਾ ਬਿਜ਼ੀ ਆ।
ਸਹੀ ਗੱਲ, ਇੱਥੇ ਬੜਾ ਰਸ਼ ਪਿਆ ਹੈ।
ਬੰਦੇ 'ਚ ਬੰਦਾ ਵੱਜਦਾ ਪਿਆ।
F ਕਿੰਨਾ ਆਪਣਾ, F26? ਅੱਗੇ ਹੀ ਆ ਹਲੇ। ਆ ਇੱਧਰ ਬੱਚਿਆਂ ਦਾ ਦੇਖ ਬਣਾਇਆ ਖੇਲਣ ਨੂੰ।
ਰੈਸਟ ਰੂਮ ਵੀ ਆ।
ਆਹ ਉਹ ਖੜਾ ਬ੍ਰਿਟਿਸ਼ ਏਅਰਵੇ ਬਾਹਰ।
ਪਿਛਲੀ ਵਾਰੀ ਅਸੀਂ ਬ੍ਰਿਟਿਸ਼ ਏਅਰਵੇ 'ਚ ਗਏ ਸੀ।
ਹਾਂ, ਇਹ ਵੀ ਵਧੀਆ ਏਅਰਲਾਈਨ ਆ ਉਹ ਤਾਂ, ਬ੍ਰਿਟਿਸ਼ ਏਅਰਵੇ ਬਹੁਤ ਵਧੀਆ ਏਅਰਲਾਈਨ ਆ ਬ੍ਰਿਟਿਸ਼।
2 ਸਾਲ ਬਾਅਦ ਚੱਲੇ ਸੀ ਫੇਰ ਬਾਅਦ 'ਚ।
ਆਪਣਾ ਹੈਗਾ ਸਾਸ, ਸਕੈਂਡੀਨੇਵੀਆ ਦਾ ਜਿਹੜੀ ਹੈ ਨਾ ਏਅਰਲਾਈਨ, ਉਹ ਆ ਸਵੀਡਨ ਦੀ।
ਅੱਜ ਦੇਖ ਲਓ, ਜੋਰਾ ਉੱਠਦਾ ਨਹੀਂ ਪਿਆ। ਘਰ ਜੇ ਖਾਂਸੀ ਵੀ ਕੀਤੀ ਹੁੰਦੀ ਨਾ ਮੈਂ।
ਲਓ ਜੀ, ਜੋਰਾ ਉੱਠ ਗਿਆ ਆ ਹੁਣ। ਜੋਰੇ, ਐਨ ਮੂੰਹ ਕਰ। ਹੁਣ ਅਸੀਂ ਵੇਟ ਕਰ ਰਹੇ ਹਾਂ ਇੱਥੇ ਬੈਠੇ।
ਹਾਦੇ ਨਹੀਂ।
ਅੱਧੇ ਘੰਟੇ ਤੱਕ ਸ਼ੁਰੂ ਹੋਣੀ ਬੋਰਡਿੰਗ।
ਜੋਰੇ, ਹਾਦੇ।
ਸਿੰਘ ਸਾਹਿਬ ਉੱਠ ਗਿਆ। ਜੋਰੇ, ਹੈਲੋ ਕਰ।
ਹਾਈ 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 ਚੂਚਾ।
ਲਓ ਜੀ, ਬੋਰਡਿੰਗ ਹੋ ਗਈ ਆ ਤੇ ਹੁਣ ਚੱਲੇ ਆ, ਵਿੱਚ ਬਹਿਣ ਲੱਗੇ ਆ ਪਲੇਨ ਦੇ ਵਿੱਚ।
ਚੱਲੇ ਆਂ ਜੀ ਪਲੇਨ ਦੇ ਵਿੱਚ ਬਹਿਣ ਲੱਗੇ, ਬੋਰਡਿੰਗ ਖਤਮ ਹੋ ਗਈ। ਗੱਲ ਵੀ ਜੋਰਿਆ ਸ਼ੇਰਾ ਸੇ ਹਾਈ। ਥੱਲੇ ਨਹੀਂ ਉਤਰਦਾ ਹੁਣ, ਕਹਿੰਦਾ ਚੱਕ ਹੀ ਰੱਖ। ਪਰ ਕੋਈ ਨਹੀਂ, ਥੱਕਿਆ ਲੱਗਦਾ। ਗਰੁੱਪ 4।
ਮੇਰੇ ਕੋਲ ਕਾਹਤੇ ਇੰਨਾ ਜ਼ਿਆਦਾ ਹੋ ਜਾਂਦਾ?
ਨਿਆਣਿਆਂ ਨਾਲ ਇਦਾਂ ਹੀ ਆ, ਫਿਰ ਦੋ ਜੂ ਹੈਗੇ ਆ ਆਪਣੇ। ਆ ਚੱਕੀਆਂ।
ਮੇਰੇ ਕੋਲ ਹੀ ਸੀਗਾ ਤੇ ਹੁਣ ਵੀ ਮੇਰੇ ਕੋਲ ਹੀ ਆ।
ਤੇ ਜੋਰੇ ਨੂੰ ਫੜਨਾ ਤੂੰ? ਜੋਰੇ ਫੜਨਾ ਤੂੰ ਮੈਨੂੰ ਕੁਛ ਨਹੀਂ।
ਓਏ ਗੁਰਸਾ।
23 ਨੰਬਰ ਆਪਣੀ ਆ ਹੀ ਗਈ ਆ ਲੱਗਦਾ, 21, 22, ਹਾਂ, 23 ਆ ਹੀ ਆ ਲੱਗਦਾ ਇੱਧਰ। ਚੈੱਕ ਕਰ ਲਓ।
As always, if you are seated on the first row of the cabin at the emergency exit rows, which are 11 and 12, you are required to stow all of your loose items and baggage in the overhead compartment.
or
Thank you.
ਦੇਖ। ਰਹਿ ਗਿਆ ਜੀ ਥੋੜ੍ਹਾ, ਅੱਧਾ ਕੁ ਘੰਟਾ ਰਹਿ ਗਿਆ ਉਤਰਨ ਨੂੰ। ਸਭ ਸੌ ਰਹੇ ਆ ਬੰਦੇ, ਥੱਕੇ ਆ ਸਵੇਰ ਦੇ। ਇੱਧਰ ਬਾਬੂ ਜੀ ਲੜਾਈ ਕਰਕੇ ਸੌ ਗਏ ਆ। ਨਾਲ ਇੱਥੇ ਇੱਕ ਬੰਦਾ ਬੈਠਾ ਸੀ, ਉਹਨੂੰ ਵੀ ਉਠਾਉਂਦਾ ਇਹਨੇ ਇੱਥੋਂ। ਉਹਦਾ ਚੇਂਜ ਕਰ, ਚੱਲ ਇੱਥੋਂ। ਲਓ ਜੀ, ਲੰਡਨ ਦਿਸਣ ਲੱਗ ਪਿਆ, ਦੇਖ ਲਓ ਥੱਲੇ। ਬਸ ਹੁਣ 5 ਕੁ ਮਿੰਟ ਹੋਰ ਲੱਗਣੇ ਆ ਤੇ ਲੈਂਡਿੰਗ ਹੋ ਜਾਣੀ ਆ ਤੇ ਪਹੁੰਚ ਜਾਣਾ ਫਿਰ ਹੀਥਰੋ ਹਵਾਈ ਅੱਡੇ ਤੇ। ਦੁਨੀਆ ਦਾ ਕਹਿੰਦੇ ਸਭ ਤੋਂ ਵਿਅਸਤ ਏਅਰਪੋਰਟ ਆ ਇਹ। ਬਹੁਤ ਉਡਾਨਾਂ ਇੱਥੇ ਉਤਰਦੀਆਂ ਚੜ੍ਹਦੀਆਂ ਬਹੁਤ ਜਲਦੀ। ਬਸ 5-10, 5 ਕੁ ਮਿੰਟ ਹੀ ਕਹਿੰਦੇ, 5 ਕੁ ਮਿੰਟ ਤੱਕ ਹੋ ਜਾਣਾ ਲੈਂਡ। ਦਿਖਾ ਦੇ ਮੈਂ ਘੁਮਾ ਕੇ ਲੰਡਨ ਜਿਹੜਾ ਕੈਮਰੇ ਦਾ ਵੇਖ। ਥੱਲੇ ਕਿੰਨੀ ਤੇਜ਼ੀ ਚੜ੍ਹਿਆ। ਲਓ ਜੀ, ਇਮੀਗ੍ਰੇਸ਼ਨ ਹੋ ਗਈ ਆ, ਤਾਂ ਹੁਣ ਅਸੀਂ ਆ ਗਏ ਆ ਇੱਧਰ ਬਾਹਰ। ਇੱਥੇ ਹੁਣ ਬੈਗ ਆਉਣੇ ਆ 4 ਨੰਬਰ ਤੇ, ਮੈਨੂੰ ਲੱਗਦਾ ਉਹ ਰੱਖ ਰਹੀ ਆ, ਮੇਘਾ ਆ ਗਏ ਆ। ਜੋਰਾ ਉੱਠ ਗਿਆ। ਹੈਲੋ ਕਰ।
ਹੁਣ ਅਸੀਂ ਇਹਦੀ ਰੇਹੜੀ ਨਹੀਂ ਆਈ ਹਲੇ ਬੱਚਿਆਂ ਵਾਲੀ, ਉਹ ਪੁੱਛਦੇ ਆ ਕਿੱਥੇ ਆਉਣੀ ਆ। ਇੱਥੇ ਤਾਂ ਮੈਨੂੰ ਲੱਗਦਾ ਆਉਣੀ ਨਹੀਂ ਹਲੇ, ਕਿਤੇ ਹੋਰ ਜਗ੍ਹਾ ਨਾ ਆਉਣੀ ਹੋਵੇ। ਪੁੱਛਦਾ ਇਹਨੂੰ ਕਿਸੇ ਨੂੰ। ਆ ਜੀ, ਇੱਥੇ ਜੇ ਕੋਈ ਇੱਦਾਂ ਭਾਰਾ ਸਮਾਨ ਜਾਂ ਰੇਹੜੀਆਂ ਵਗੈਰਾ ਜਾਂ ਹੋਰ ਕੋਈ ਲਗੇਜ ਵਗੈਰਾ ਹੈਵੀ ਹੁੰਦੇ, ਉਹ ਇੱਥੇ ਆਉਂਦੇ 12 ਨੰਬਰ ਤੇ। ਆ ਮਿਲ ਗਈ ਆ ਜੋਰੇ ਦੀ ਰੇਹੜੀ। ਓਏ ਜੋਰਾ ਬੈਠਾ ਆ ਸ਼ੇਫ ਟੁੰਨੀ। ਚਲੋ ਨਿਕਲੀਏ ਹੁਣ ਬਾਹਰ, ਬਾਹਰ ਜਾ ਕੇ ਫਿਰ ਮਿਲਦੇ ਆ ਮਾਮੇ ਨੂੰ ਇਹਦੇ ਨੂੰ, ਜੋਰੇ ਦੇ ਨੂੰ। ਉਹ ਵੀ ਵੇਟ ਕਰਦੇ ਆ, ਪਹਿਲੀ ਵਾਰ ਮਿਲਣਾ ਉਹਨੇ ਇਹਨੂੰ। ਯਾਰ ਮੁੰਡੇ ਦਾ ਮਾਮਾ ਉਡੀਕ ਰਿਹਾ ਆ। ਆਹ ਖੜੇ ਆ ਜੀ ਸਾਹਮਣੇ। ਵਾਹ ਵੀ ਅਭੀ ਸੇਠ। ਆ ਗਿਆ ਜੀ ਮਾਮਾ ਮੁੰਡੇ ਦਾ, ਮਾਮੀ ਮਾਮਾ। ਹੋਰ ਫਿਰ ਵੀ ਕਿੱਦਾਂ ਵਧੀਆ? ਚੰਗੀ ਤਰ੍ਹਾਂ ਮਿਲ ਲਓ ਹੁਣ ਜੱਫੀਆਂ ਪਾ ਕੇ। ਜੋਰੇ।
ਅੱਛਾ, ਨਹੀਂ, ਨਹੀਂ, ਨਹੀਂ। ਅੱਛਾ, ਚੱਲ ਠੀਕ ਆ।
ਚੱਲ, ਚੱਕ, ਚੱਕ। ਜੋਰਾ ਖੁਸ਼ ਵਾ ਪੂਰਾ। ਆਹੋ। ਮੈਨੂੰ ਲੱਗਾ ਰੋਊਗਾ। ਲਓ ਜੀ, ਮੈਟਰੋ ਸਟੇਸ਼ਨ ਤੇ ਆ ਗਏ ਅੰਦਰ। ਟ੍ਰੇਨ ਸਾਡੀ ਨਿਕਲ ਗਈ, ਹੁਣ ਅਗਲੀ ਉਡੀਕਾਂਗੇ। ਜੋਰੇ ਇੰਜੋਏ ਕਰ ਰਿਹਾ ਪੂਰਾ। ਵੇਟ ਕਰ ਲੈਂਦੇ ਹੁਣ 10 ਮਿੰਟ। ਅਭੀ ਜਾਣਦਾ ਹੁੰਦਾ ਤੈਨੂੰ। ਟੁੰਨੀ।
Hayes and Harlington, West Ealing, Ealing Broadway, Paddington,
ਚੱਕ ਤਾਂ ਜੋਰੇ, ਕੱਢ ਲੈ, ਕੱਢ ਲੈ। ਆ ਜਾ।
Farringdon, Liverpool Street, Whitechapel, Stratford, Maryland, Forest Gate, Manor Park, Ilford, Seven Kings, Goodmayes, Chadwell.
ਲਓ ਜੀ,
ਮਾਮੀ ਹੋਰ ਨਾ ਅਗਲੇ ਸਟੇਸ਼ਨ ਤੇ ਉਤਰ ਜਾਵੇ।
ਹਲੇ ਹੁਣ ਅਗਲੀ, ਇਹ ਤੋਂ ਅਗਲੀ ਆ ਸਾਡੀ।
ਇੱਕ ਸਵਾਰੀ ਤਾਂ ਚਲ ਗਈ ਆ। ਜੋਰੇ, ਤੇਰੀ ਮਾਮੀ ਚਲ ਗਈ ਆ, ਮਾਮਾ ਹੈਗਾ ਕੋਈ ਨਹੀਂ। ਬੇਬੀ, ਮੈਂ ਕਿਹਾ ਮਾਮਾ ਹੈਗਾ ਆ ਕੋਈ ਨਹੀਂ।
ਆਹੋ।
ਲਓ ਜੀ, ਆ ਗਈ ਆ ਸਾਡੀ ਵੀ ਟ੍ਰੇਨ। ਆਹ ਆ ਕਹਿੰਦੇ ਟ੍ਰੇਨ ਜਿਹਦੇ 'ਚ ਅਸੀਂ ਜਾਣਾ ਆ। ਇਹ ਜਾਂਦੀ ਆ ਡਾਇਰੈਕਟ, ਉੱਦਾਂ ਹੋਰ ਵੀ ਲੰਘੀਆਂ ਪਰ ਰੁਕ ਰੁਕ ਕੇ ਜਾਂਦੀਆਂ। ਇਹ ਕਹਿੰਦੇ ਡਾਇਰੈਕਟ ਵਾ, ਇਹਨੇ ਲਾਉਣਾ ਹੈਗਾ ਆ ਸਾਨੂੰ 55 ਕੁ ਮਿੰਟ ਲੱਗਣੇ ਆ ਘਰ ਤੱਕ। ਗੱਡੀ ਲੰਬੀ ਆ।
Mind the gap between the train and the platform edge. Please mind the gap. Please allow all the passengers to come off the train before you board.
ਖਾਲੀ ਡੱਬੇ ਮੂਹਰੇ ਰੁਕੇ ਆ।
This Elizabeth Line.
ਇਹ ਲੱਕੀ ਆ, ਦੇਖ ਲਾ, ਐਨ ਖਾਲੀ ਆ।
Abbey Wood via Canary Wharf, Colindale stations.
ਬਹਿ ਜਾਓ, ਬਹਿ ਜਾਓ ਇੱਥੇ।
ਇਹਦੀ ਬ੍ਰੇਕ ਲੱਗ ਜਾਣੀ ਆ।
ਬ੍ਰੇਕ ਲਾ ਦਿਓ ਇੱਧਰਲੀ ਸਾਈਡ ਨੂੰ। ਲਓ ਜੀ। ਜੋਰੇ, ਬਹਿ ਗਿਆ ਮੁੰਡਾ। ਪਹੁੰਚ ਗਏ ਜੀ ਸਟੇਸ਼ਨ ਤੇ ਜਿੱਥੇ ਉਤਰਨਾ ਸੀ। ਪੂਰਾ 1 ਵੱਜ ਗਿਆ, 1 ਘੰਟਾ ਪੂਰਾ ਲੱਗਾ ਇੱਥੇ ਤੱਕ। ਹੁਣ ਦੇਖਦੇ ਆਂ ਬਾਹਰ ਜਾ ਕੇ ਕਿੱਦਾਂ ਦਾ ਮਾਹੌਲ ਆ।
ਉਹ ਟੋਪੀ ਲਾ ਕੇ ਬੈਠਾ ਆ।
ਉਹਨੇ ਨੀ ਲਾਣੀ ਟੋਪੀ ਟੋਪੀ। ਲਓ ਜੀ, ਆ ਗਏ ਬਾਹਰ ਤੇ ਉਹ ਸਾਹਮਣੇ ਦੇਖੋ ਲੰਡਨ ਦੀ ਸ਼ਾਨ ਬੱਸ ਡਬਲ ਡੈਕਰ ਖੜ੍ਹੀ ਆ। ਧੁੱਪਾਂ ਚੜ੍ਹੀਆਂ ਆ, ਵਧੀਆ ਮਾਹੌਲ ਆ ਪੂਰਾ ਗਰਮੀ ਦਾ। ਹੁਣ ਇੱਥੋਂ ਕਰਦੇ ਆ, ਕਹਿੰਦੇ ਊਬਰ ਆਊਗੀ ਤਾਂ ਉਹਨੂੰ ਕੀਤਾ ਨੇ ਫੋਨ ਮੈਸੇਜ, ਫਿਰ ਆਉਂਦੀ ਆ ਤਾਂ ਫਿਰ ਜਾਂਦੇ ਆ ਲੈ ਕੇ।
When's the next one?
ਜੋਰਾ ਬੈਠਾ ਦੇਖ ਕਿੱਦਾਂ।
ਖਾਣਾ ਤਾਂ ਨਹੀਂ ਭਾਜੀ ਕੁਛ?
ਘਰੇ ਜਾ ਕੇ ਖਾਂਦੇ ਆ ਕੁਛ ਭਾਈ। ਖੜ੍ਹੀਆਂ ਬੱਸਾਂ ਦੇਖੋ ਕਿੰਨੀਆਂ ਸ਼ਾਨਦਾਰ।